ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਖਾਲਸਾ ਜੀ, ਮਹਾਰਾਜ ਦੀ ਕਿਰਪਾ ਵਰਤੀ। ਆ ਇੱਕ ਗਰੀਬ ਸਿੱਖ ਸੀ ਜਿਹਦਾ ਖਾਲਸਾ ਜੀ ਆ ਬੇਟਾ, ਜਿਹਦੀਆਂ ਫੋਟੋਆਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹ ਬੱਚੇ ਨੂੰ ਸੱਪ ਲੜ ਗਿਆ ਸੀ ਤੇ ਸੱਪ ਲੜਨ ਕਰਕੇ ਇਹਦੀ ਮੌਤ ਹੋ ਗਈ। ਆ ਘਰ ਤੁਸੀਂ ਦੇਖ ਰਹੇ ਹੋ, ਇਹਦਾ ਬਾਹਰਲੇ ਸਾਹਮਣੇ ਪਾਸੇ ਛੱਪੜ ਹੈ ਤੇ ਖਾਲਸਾ ਜੀ ਘਰ ਦੀ ਹਾਲਤ ਇੰਨੀ ਖਸਤਾ ਸੀ, ਬਾਲੇ ਗਲੇ ਹੋਏ ਸੀ, ਗਾਡਰ ਵੀ ਗਲਿਆ ਹੋਇਆ ਸੀ ਤੇ ਆ ਘਰ ਦੇ ਅੰਦਰ ਨਾ ਥੱਲੇ ਕੱਚਾ ਸੀ ਤੇ ਜਦੋਂ ਅਸੀਂ ਘਰ ਦੇ ਅੰਦਰ ਵੜੇ ਨਾ ਤੇ ਇਦਾਂ ਦੀਆਂ ਖੁੱਡਾਂ ਬਣੀਆਂ ਹੋਈਆਂ ਕਿ ਜਿਵੇਂ ਸੱਪ ਉੱਥੇ ਰਹਿੰਦੇ ਹੋਣ। ਤੇ ਗਰੀਬ ਸਿੱਖ ਹੈ, ਸ਼ਹੀਦਾਂ ਸਾਹਿਬ ਜਾਂਦਾ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ ਤੇ ਸ਼ਰਧਾ ਰੱਖਦਾ ਤੇ ਮਹਾਰਾਜ ਦੀ ਕਿਰਪਾ ਸਦਕਾ ਇਹ ਖਾਲਸਾ ਜੀ ਦਾਸ ਤੱਕ ਆਵਾਜ਼ਾ ਪਹੁੰਚਿਆ ਇਹਦਾ। ਮਹਾਰਾਜ ਦੀ ਕਿਰਪਾ ਵਰਤੀ, ਸ਼ਹੀਦਾਂ ਨੇ ਡਿਊਟੀ ਲਾਈ ਤੇ ਆਪਾਂ ਇਹਨਾਂ ਦਾ ਘਰ ਖਾਲਸਾ ਜੀ ਆਰੰਭ ਕਰਨ ਲੱਗੇ। ਆ ਘਰ ਦੀ ਹਾਲਤ ਦੇਖੋ, ਇਹ ਘਰ ਦੇ ਵਿੱਚ ਮਤਲਬ ਸੱਪ ਹੀ ਰਹਿੰਦੇ ਸੀ ਤੇ ਇਹ ਇਹਨਾਂ ਨੇ ਦੱਸਿਆ ਕਿ ਜਿਸ ਦਿਨ ਬੇਟੇ ਦੀ ਮੌਤ ਹੁੰਦੀ ਹੈ, ਰਾਤ 12 ਵਜੇ ਸੱਪ ਲੜਿਆ ਮੋਢੇ ਦੇ ਉੱਤੇ ਤੇ ਜਦੋਂ ਬੱਚੇ ਦੀ ਮੌਤ ਹੁੰਦੀ ਹੈ ਤੇ ਬੱਚਾ ਮਤਲਬ ਉਹ ਤੋਂ ਬਾਅਦ ਵੀ ਸਾਡੇ ਘਰ ਵਿੱਚ ਦੋ ਤਿੰਨ ਸੱਪ ਅਸੀਂ ਅੰਦਰੋਂ ਕੱਢ ਕੇ ਮਾਰੇ, ਰੋਜ਼ ਹੀ ਮਾਰਦੇ ਆ ਅੰਦਰੋਂ ਕੱਢ ਕੱਢ ਕੇ ਸੱਪ। ਤੇ ਖਾਲਸਾ ਜੀ ਆਸੇ-ਪਾਸੇ ਵਾਲੇ ਲੋਕ ਜਦੋਂ ਇਹਨਾਂ ਦੇ ਘਰ ਜਾ ਕੇ ਹੀ ਦੇਖਣਾ ਕੀਤਾ, ਦਾਸ ਗਿਆ, ਦਾਸ ਦੇ ਨਾਲ ਦੇ ਸਿੰਘ ਗਏ, ਜਦੋਂ ਜਾ ਕੇ ਪਰਿਵਾਰ ਨਾਲ ਗੱਲਬਾਤ ਕੀਤੀ ਤੇ ਵਿਚਾਰੇ ਉਸ ਦਿਨ ਅਜੇ ਬੱਚੇ ਦਾ ਭੋਗ ਪਾਉਣਾ ਸੀ, ਉਹ ਤੋਂ ਅਗਲੇ ਦੂਜੇ ਤੀਜੇ ਦਿਨ ਜਿੱਦਣ ਮੈਂ ਪਹੁੰਚਿਆ ਸਾਂ। ਸੋ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਨੇ ਦੱਸਣਾ ਕੀਤਾ ਵੀ ਸਾਡੀ ਹਾਲਤ ਜਿਹੜੀ ਉਹ ਬਹੁਤ ਖਰਾਬ ਹੈ, ਘਰ ਨੂੰ ਮਤਲਬ ਘਰ ਵਿੱਚ ਸੱਪ ਹੀ ਰਹਿੰਦੇ ਨੇ, ਰਾਤ ਬਰਾਤੇ ਕੀ ਕਰੀਏ, ਜੇ ਟੋਇਲਟ ਬਾਥਰੂਮ ਜਾਂਦੇ ਹਾਂ ਤੇ ਉੱਥੇ ਵੀ ਕੋਈ ਨਾ ਕੋਈ ਸੱਪ ਬੈਠਾ ਹੁੰਦਾ, ਇੰਨੀ ਮਾੜੀ ਹਾਲਤ, ਕੋਈ ਬਾਂਹ ਫੜਨ ਵਾਲਾ ਨਹੀਂ। ਤੇ ਵੀਰ ਆਪ ਕਿਰਤੀ ਹੈ, ਮਿਸਤਰੀ ਦੇ ਨਾਲ ਜਾਂਦਾ, ਦਿਹਾੜੀਦਾਰ ਹੈ ਤੇ ਆਪਣੇ ਜੋਗਾ ਗੁਜ਼ਾਰੇ ਜੋਗਾ ਵੀਰ ਕਰਦਾ ਹੈ। ਆ ਸਾਹਮਣੇ ਤੁਸੀਂ ਦੇਖ ਵੀ ਰਹੇ ਹੋ ਤੇ ਜਿਹੜਾ ਵੀਰ ਖੜਾ ਹੈ ਗੱਲ ਕਰ ਰਿਹਾ, ਤੇ ਉਹ ਇਹਨੇ ਵੀਰ ਨੇ ਇਹੀ ਕਿਹਾ ਵੀ ਸਾਨੂੰ ਕੁਛ ਨਹੀਂ ਚਾਹੀਦਾ। ਪਰ ਫਿਰ ਵੀ ਖਾਲਸਾ ਜੀ ਦੇ ਆਸੇ-ਪਾਸੇ ਦੇ ਜਿਹੜੇ ਨਾਲ ਸਿੰਘ ਰਹਿੰਦੇ ਸਨ, ਉਹਨਾਂ ਨੇ ਕਿਹਾ ਵੀ ਨਹੀਂ, ਇਹਦਾ ਘਰ ਪਾ ਕੇ ਦਈਏ, ਵੀ ਇਹਦੀ ਇੱਕ ਹੁਣ ਛੋਟੀ ਬੱਚੀ ਹੈ ਤੇ ਪੁੱਤਰ ਇਹਦਾ ਪੂਰਾ ਹੋ ਗਿਆ। ਤੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਸਤਿਗੁਰ ਨੇ ਡਿਊਟੀ ਲਾਈ ਤੇ ਜਾ ਕੇ ਇਹਨਾਂ ਵੀਰਾਂ ਨਾਲ ਗੱਲਬਾਤ ਕੀਤੀ ਜਿਹੜੇ ਖੜੇ ਨੇ। ਇਹਨਾਂ ਦੇ ਵਿੱਚੋਂ ਦੋ ਤਿੰਨ ਮਿਸਤਰੀ ਨੇ, ਉਹ ਕਹਿੰਦੇ ਵੀ ਅਸੀਂ ਜਿਹੜੀ ਸੇਵਾ ਉਹ ਫ੍ਰੀ ਕਰਾਂਗੇ। ਇੱਕ ਮਿਸਤਰੀ ਆ ਜਾਂ ਦੋ ਮਿਸਤਰੀ ਨੇ, ਉਹਨਾਂ ਦੀ ਅਸੀਂ ਉਹਨਾਂ ਇੱਕ ਮਜ਼ਦੂਰ ਤੇ ਇੱਕ ਮਿਸਤਰੀ ਆ, ਉਹਨਾਂ ਦੀ ਜਿਹੜੀ ਦਿਹਾੜੀ ਦੇਣੀ ਆ, ਬਾਕੀ ਖਾਲਸਾ ਜੀ ਉਹ ਫ੍ਰੀ ਵਿੱਚ ਸੇਵਾ ਕਰਨਗੇ। ਕਹਿੰਦੇ ਅਸੀਂ ਉੱਦਾਂ ਹੀ ਪਾ ਕੇ ਦੇਵਾਂਗੇ ਵੀਰ ਦਾ ਘਰ। ਤੇ ਮਹਾਰਾਜ ਦੀ ਕਿਰਪਾ ਸਦਕਾ ਤੇ ਆਪ ਵੀਰਾਂ ਦੀ, ਆਪ ਭੈਣਾਂ ਦੇ ਸੰਯੋਗ ਸਦਕਾ ਜਿਹੜੇ ਖਾਲਸਾ ਜੀ ਤਿਲ ਫੁੱਲ ਭੇਟਾਵਾਂ ਭੇਜਦੇ ਨੇ, ਉਹਦੇ ਕਰਕੇ ਆ ਜਿਹੜੀ ਸੇਵਾ ਆਰੰਭ ਹੋਈ। ਫਿਰ ਇਹਨਾਂ ਦਾ ਘਰ ਅਸੀਂ ਢਵਾਉਣਾ ਕੀਤਾ ਜਿਹੜਾ ਬਣਿਆ ਸੀ, ਨੀਹਾਂ ਪਟਾਉਣੀਆਂ ਕੀਤੀਆਂ। ਇੱਥੇ ਇੱਕ ਹੋਰ ਹੱਲ ਹੋਈ, ਜਿਹੜੇ ਆਸੇ-ਪਾਸੇ ਵਾਲੇ ਲੋਕ ਸੀ ਨਾ ਖਾਲਸਾ ਜੀ, ਉਹ ਸੜਨ ਲੱਗ ਪਏ, ਇੱਥੋਂ ਤੱਕ ਕਿ ਕਹਿਣ ਲੱਗ ਪਏ ਵੀ ਇਹ ਗਰੀਬ ਦਾ ਘਰ ਕਿਉਂ ਪੈ ਰਿਹਾ। ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਸਾਂਝੀ ਕੰਧ ਰੱਖੋਗੇ, ਤੇ ਉਹਨਾਂ ਨੇ ਕਿਹਾ, ਪਹਿਲਾਂ ਕਹਿੰਦੇ ਹਾਂ ਰੱਖਾਂਗੇ, ਬਾਅਦ ਵਿੱਚ ਖਾਲਸਾ ਜੀ ਮੁੱਕਰ ਗਏ। ਸੋ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰੂ ਨੇ ਦਇਆ ਕੀਤੀ, ਫਿਰ ਸਾਰਾ ਸਮਾਨ ਆਪਾਂ ਸਟਾ ਕੇ ਤੇ ਕੱਲ ਖਾਲਸਾ ਜੀ ਉਹਦੇ ਘਰ ਦਾ ਜਿਹੜਾ ਮਹਾਰਾਜ ਦੀ ਕਿਰਪਾ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਦਇਆ ਨਾਲ, ਧੰਨ ਬਾਬਾ ਨੌਧ ਸਿੰਘ ਸਾਹਿਬ ਦੀ ਕਿਰਪਾ ਸਦਕਾ ਕੱਲ ਖਾਲਸਾ ਜੀ ਅਰਦਾਸ ਬੇਨਤੀ ਕਰਕੇ ਉਹਦੇ ਘਰ ਦੀ ਨੀਂਹ ਰੱਖੀ, ਉਹ ਗਰੀਬ ਸਿੱਖ ਦੀ। ਤੇ ਇਹ ਸਾਰਾ ਕਾਰਜ ਜਿਹੜਾ ਹੋਇਆ, ਇੱਕ ਤਾਂ ਮਹਾਰਾਜ ਦੀ ਖੁਸ਼ੀ ਕਰਕੇ ਮਹਾਰਾਜ ਨੇ ਨਜ਼ਰ ਕੀਤੀ ਤਾਂ ਹੋਇਆ, ਇੱਕ ਆਪ ਸੰਗਤਾਂ ਨੇ ਜਿਹੜਾ ਸੰਯੋਗ ਕੀਤਾ ਉਹਦੇ ਨਾਲ ਹੋਇਆ, ਕਿਉਂਕਿ ਦਾਸਰਾ ਇਕੱਲਾ ਕੁਛ ਨਹੀਂ ਕਰ ਸਕਦਾ, ਸਭ ਰਲ ਮਿਲ ਕੇ ਹੀ ਆਪਾਂ ਸੇਵਾ ਕਰ ਸਕਦੇ ਹਾਂ। ਸੋ ਇਦਾਂ ਦੇ ਹੋਰ ਘਰ ਖਾਲਸਾ ਜੀ, ਹੋਰ ਪਰਿਵਾਰ ਵੀ ਦਾਸ ਕੋਲ ਪਹੁੰਚੇ, ਆਪ ਜੀ ਸਹਿਯੋਗ ਦਿਓ, ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਜਿਨ੍ਹਾਂ ਨੇ ਭਾਈ ਸੇਵਾ ਕੀਤੀ ਹੈ, ਮਹਾਰਾਜ ਉਹਨਾਂ ਦੀ ਲੇਖੇ ਵਿੱਚ ਲਾਉਣ, ਸਤਿਗੁਰੂ ਦਇਆ ਕਰਨ। ਤੇ ਆਹ ਖਾਲਸਾ ਜੀ ਦਾ ਘਰ, ਦੋ ਕਮਰੇ, ਇੱਕ ਰਸੋਈ ਤੇ ਬਾਥਰੂਮ ਉਹਨੂੰ ਬਣਾ ਕੇ ਦੇਣਾ। ਤੇ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।